ਲੱਗ ਜੂ ਵੀਜ਼ਾ ਤੁਹਾਡਾ।
ਨਾ ਮੇਰੀ ਗੱਲ ਸੁਣ, ਸੋਨੇ ਸਾਲੇ ਗੰਦ ਪਾ ਰੱਖਿਆ ਪੰਜਾਬ 'ਚ ਮੇਰੇ ਭਾਨਾ ਸਿੱਧੂ ਏਜੰਟ ਦਾ ਵੀ ਮਰਵਾਵੇ ਆਪਦੀ ਦੀ, ਉਹੀ ਲੋਕ ਵੀ ਬੋਲੀ ਜਾਣਗੇ ਕਾ ਬੁੜੇ ਨੇ ਤੂੰ ਪੀਰ ਕੇ। ਹੁਣ ਮੇਰੀ ਗੱਲ ਸੁਣਦਾ ਤੂੰ ਕਿਵੇਂ ਜਾਏਗਾ?
ਹੂੰ। ਉਹ ਬਈ ਮੈਂ ਨਾ ਘਰੇ ਜਾਵਾਂ ਨਾ ਮੈਂ ਦੇਵਾਂ ਜ਼ਮੀਨ,
ਮੈਂ ਤੈਨੂੰ ਸਾਰੇ ਕਿਤੇ ਭਾਲਿਆ, ਸਾਰਾ ਪਿੰਡ ਦਾ ਗਾਤ ਆਪਣੇ ਘਰ ਡੋਡਾ ਨਿਕਲਦਾ ਮੇਰੀ ਚੱਪਲ ਦਾ
ਨਿਕੜੀ ਜਾਵੇ, ਇਹਦਾ ਬਹੁਤ ਕੁਛ ਨਿਕਲੂਗਾ। ਨਾ ਤਾਂ ਮੈਂ ਆਪਦੀ ਦੇਵਾਂ ਜਾਇਦਾਦ, ਨਾ ਮੈਂ ਜਾਵਾਂ ਘਰੇ, ਬਸ ਕਿਸੇ ਨੇ ਵੀ ਨਹੀਂ।
ਨਿਕਲੂਗਾ ਨਾਲੇ ਉਹ। ਓਏ ਯਾਰ ਤੈਨੂੰ ਕਹਿ ਕਿਹਨੇ ਦਿੱਤਾ ਕੁਛ? ਕਿਸੇ ਨੇ ਉਹਦਾ ਮੇਰਾ ਮੇਰਾ ਬਾਪ ਤਾਂ ਹੈਗਾ ਜਿਹੋ ਜਿਹਾ ਹੈਗਾ, ਤੂੰ ਕਾਹਤੋਂ ਗੁੱਸਾ ਮੰਨਦਾ ਹੁੰਦਾ
ਉਹ ਚੱਲ ਹੋਵੇ ਬਈ, ਹੁਣ ਨਹੀਂ ਮੈਂ ਤਾਂ ਜ਼ਮੀਨ ਦਿੰਦਾ ਨਹੀਂ ਬਈ।
ਯਾਰ? ਤਾਂ ਐ ਨਾ ਕਰ, ਦੇਖੀ ਤੇਰੇ ਨਾਲ ਮੈਨੂੰ ਕਿੰਨਾ ਪਿਆਰ ਹੈਗਾ, ਤੇਰੇ ਨਾਲ ਮੋਹ ਪਿਆਰ ਹੈ ਮੇਰਾ, ਰੂਹਾਂ ਵਾਲਾ ਪਿਆਰ ਮਿਲਿਆ ਹੋਇਆ।
ਨਾ ਨਾ, ਪਿਆਰ ਪਿਆਰ ਤਾਂ ਹੈਗਾ, ਜ਼ਮੀਨ ਜ਼ਮੀਨ ਆਪ ਚ ਆਪਾਂ ਨੂੰ ਪਿਆਰ ਹੈ, ਜ਼ਮੀਨ ਨਾਲ ਪਿਆਰ
ਫੇਰ ਤੂੰ ਹੁਣ ਐ ਕਰੇਗਾ? ਉਹ ਕਾਹਨੂੰ ਆ ਲੋਕਾਂ ਨੂੰ ਤਮਾਸ਼ੇ ਦਿਖਾਉਣਾ, ਲੋਕ ਭੈਣ ਦੇ ਯਾਰ ਖੜ ਖੜ ਦੇਖਦੇ ਆ ਵੀ ਭੈਣ ਕਢਾਉਂਦੇ ਨੇ ਉਹ।
ਨਾ ਬਈ। ਦੇਖੀ ਜਾ
ਤੂੰ ਯਾਰ ਤਾਈ ਬਾਗ ਚੱਲ ਘਰੇ,
ਚੱਲੂ ਬਈ ਕਿ ਮੈਂ ਨਹੀਂ ਜਾਂਦਾ ਐ ਮੇਰੇ ਨਾਲ ਜਾਇਦਾਦ ਹੈਗੀ, ਮੈਂ ਆਪਦੀ ਜਾਇਦਾਦ ਦਿੰਦਾ ਨਹੀਂ।
ਬਾਗ ਚੱਲ। ਫਿਰ ਮੇਰੀ ਗੱਲ ਸੁਣਦਾ, ਮੇਰੀ ਗੱਲ ਸੁਣਦਾ, ਜਿੰਨਾ ਚਿਰ ਤੂੰ ਨਹੀਂ ਜਾਂਦਾ ਜਾਂਦਾ ਫਿਰ ਮੈਂ ਵੀ ਨਹੀਂ, ਨਾ ਜਾਂਦਾ ਫਿਰ ਮੈਂ ਵੀ ਨਹੀਂ।
ਹੂੰ ਤੇਰੀ ਮਰਜ਼ੀ ਹੈ, ਨਾ ਜਾ, ਜਾਂਦਾ ਮੈਂ ਵੀ ਨਹੀਂ
ਫਿਰ ਯਾਰ ਤਾਈ ਤੂੰ ਗੱਲਾਂ ਨੇ ਕੋਈ ਇਹ ਯਾਰ, ਕੱਲ ਨੂੰ ਤੇਰੀ ਨੂੰਹ ਰਾਣੀ ਆ ਜੂਗੀ, ਫੇਰ ਫੇਰ ਤੂੰ ਐਂ ਰੁੱਸ ਕੇ ਭੱਜਿਆ ਕਰੇਗਾ।
ਬਈ। ਗਾ ਹੁਣ ਲੈ ਬਈ ਗਾ ਹੁਣ ਮੈਂ ਕੀ, ਮੇਰੇ ਵਾਸ ਦਾ ਰੋਗ ਨਹੀਂ ਬਈ।
ਭੈਣ ਦੀ ਡਾਂਗ ਮੈਂ ਨੂੰਹ ਨੂੰ ਤੇਰੀ ਨੂੰ ਬਰਿਆਵਾਂ ਕਿ ਤੈਨੂੰ ਬਰਿਆਵਾਂ?
ਹੁਣ ਬਈ ਗਾ ਕੀ ਬਣੇ,
ਕੀ ਬਣੇ ਨਾਲੇ ਹੋਰ
ਹੁਣ ਮੇਰੇ ਤਾਂ ਆਪ ਛਿੱਤਰ ਪੈਂਦੇ ਨੇ ਘਰੇ।
ਛੱਡ ਦਿਆ ਕਰ ਫਿਰ, ਤੇਰੇ ਮੰਨਿਆ ਯਾਰ ਤੇਰੇ ਵਾਸਤੇ ਹੁਣ ਕਿੱਥੋਂ ਲੱਭ ਕੇ ਦੇਵਾਂ ਸਤਾਨਵੇਂ ਮਾਡਲ?
ਚੱਲ ਮੈਂ ਪੁੱਛੂਗਾ ਕਿਸੇ ਤੋਂ ਅਠਾਨਵੇਂ ਮਾਡਲ ਕੋਈ ਨਹੀਂ ਕੋਈ।
ਆਹੋ ਤੇਰੇ ਵਾਸਤੇ ਕਿੱਥੋਂ ਲੱਭਾਂ ਮੈਂ ਕੁੜੀ?
ਹਾਂ ਓਹੋ ਮੈਂ ਕੁੜੀ ਕਹਿਣਾ
ਹੋਰ ਤੂੰ ਹੁਣ ਆਪੇ ਤਾਂ ਕਹਿਣ ਲੱਗ ਰਿਹਾ ਟੱਬਰ ਤੇਰਾ ਟੱਬਰ ਹੁੰਦਾ ਜੇ ਤੈਨੂੰ ਅਸੀਂ ਦੇਖ ਲਾ, ਤੈਨੂੰ ਆਪਦੇ ਵਾਂਗੂ ਰੱਖਦਾ ਮੈਂ, ਤੈਨੂੰ ਕਦੇ ਐ ਫੀਲ ਹੋਣ ਦਿੱਤਾ ਵੀ ਮੈਂ ਤੇਰਾ ਮੁੰਡਾ ਹੈ ਨਹੀਂਗਾ?
ਟੱਬਰ ਟੁੱਬਰ ਮੈਥੋਂ ਹੁਣ ਮੈਂ ਬੁੜਾ ਬੰਦਾ ਹੋ ਰਿਹਾ, ਹੁਣ ਮੈਨੂੰ ਟੱਬਰ ਦੀ ਕੋਈ ਲੋੜ ਨਹੀਂ।
ਫੇਰ ਮੈਂ ਤੈਨੂੰ ਕਦੇ ਫੀਲ ਹੋਣ ਦਿੱਤਾਗਾ?
ਐ ਮੈਂ
ਤੈਨੂੰ ਪਤਾ ਲੱਗਿਆ ਕਦੇ ਵੀ ਤੇਰਾ ਹੈ ਨਹੀਂਗਾ, ਪਰਿਵਾਰ ਨਹੀਂ ਹੈਗਾ?
ਚਲੋ ਐਂ ਤਾਂ ਠੀਕ ਹੈ ਬਈ।
ਤੈਨੂੰ ਕਦੇ ਅਸੀਂ ਕਦੇ ਕੱਪੜੇ ਲੀੜੇ ਤੋਂ ਹੈ, ਤੇਰੇ ਕੱਪੜੇ ਪਹਿਲਾਂ ਧੋਣਾ ਮੈਂ ਆਪਦੇ ਬਾਅਦ ਚ ਧੋਣਾ, ਚਾਹੇ ਲਿਬੜੇ ਪਏ ਰਹਿਣ।
ਹੂੰ ਐਂ ਤਾਂ ਬਈ ਤੋ ਨਾ ਮੈਂ ਤੇਰੇ ਮੂੰਹ ਨੂੰ ਹੀ ਮੈਂ ਮਾੜਾ ਮੋਟਾ ਉਹ ਕਰਦਾ।
ਮੇਰੀ ਗੱਲ ਸੁਣਦਾ ਤਾਇਆ, ਗੱਲ ਇੱਕ ਹੈ ਸਿੱਧੀ ਜੀ, ਤੂੰ ਵਗ ਚੱਲ, ਮੈਂ ਆਈਲੈਟਸ ਕਰਕੇ ਤੇਰੀ ਨੂੰਹ ਲੈ ਕੇ ਬਾਹਰੇ ਵਗ ਜੂ।
ਹੂੰ ਹੂੰ ਬਈ ਗਾ ਮੈਂ ਕਿਸੇ ਬੰਦੇ ਨਾਲ ਆਪਦੇ ਜਿਹੜੇ ਨਾਲ ਮੇਰੀ ਗੱਲ ਹੈ, ਮੈਂ ਉਹਦੇ ਨਾਲ ਰਾਏ ਕਰ ਲਾਂ, ਮੈਂ ਫੇਰ ਜਾਊਂ,
ਆਓ ਦੇਖ ਲੈ, ਆਓ ਦੇਖ ਲੈ ਕਿਵੇਂ ਝਾਕਦੇ ਨੇ ਲੋਕ।
ਫੇਰ ਜਾਊਂ ਮੈਂ
ਵਗ ਚੱਲ, ਵਗ ਚੱਲ, ਕਿਉਂ ਜਲੂਸ ਦਿਖਾਉਣਾ?
ਮੈਂ ਫੇਰ ਜਾਊਂਗਾ। ਮੈਂ ਜਿਹੜੇ ਬੰਦੇ ਨੇ ਮੇਰੇ ਨਾਲ ਜੁੜਿਆ ਹੋਇਆ, ਮੈਂ ਉਹ ਬੰਦੇ ਨੂੰ ਪੁੱਛ,
ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਫਿਲਮ ਲਾ ਕੇ ਦੂੰਗਾ, Guri Harika ਚੈਨਲ ਆ, ਲੱਖ ਰੁਪਏ ਮਹੀਨੇ ਦਾ ਕਮਾਉਂਦੇ ਨੇ, ਆਪਾਂ ਵੀ ਉਹ ਫਿਲਮਾਂ ਹੀ ਬਣਾਉਣ ਲੱਗ ਜਾਂਗੇ।
ਫਿਰ ਉੱਧਰ ਵੜ ਜਾਂਗੇ ਆਪਾਂ, ਉੱਧਰ ਵਗ ਜਾਂਗੇ।
ਹੈ ਉਹ ਫਿਲਮਾਂ ਹੀ ਬਣਾਉਂਦੇ, ਲੱਖ ਰੁਪਏ ਮਹੀਨੇ ਦਾ ਕਮਾਉਂਦੇ ਨੇਗੇ।
ਅੱਛਾ ਕਮਾਲ ਹੈ ਯਾਰ।
ਹਾਂ ਮੈਂ ਤੈਨੂੰ ਉਹਨਾਂ ਦੀ ਵੀਡੀਓ ਲਾ ਕੇ ਦੂੰਗਾ, ਘਰੇ ਵਗ ਚੱਲ, ਚੱਲੇਗਾ?
ਆਹਾ ਚੱਲਾਂਗੇ ਚੱਲਾਂਗੇ, ਚੱਲਾਂ ਚੱਲ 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 ਫਿਰ
ਫਿਰ ਤੂੰ ਹੁਣੇ ਚੱਲ ਚੱਲ, ਤੈਨੂੰ ਫਿਰ ਫਿਲਮ ਦਿਖਾਉਂ ਪੂਰੀ ਘੈਂਟ। ਜੇ ਤੂੰ ਕਹਿਣਾ ਮੈਂ ਤੇਰੇ ਵਾਸਤੇ ਦੂਜੀ ਫਿਲਮ ਵੀ ਲਾ ਦੂੰ।
ਲਾ ਦੀ, ਚੱਲ ਫਿਰ
ਹੈ ਫਿਲਮ ਤੇਰੇ ਵਾਸਤੇ ਟੌਪ ਦੀ ਲਾ ਦੂੰ ਮੈਂ ਫਿਲਮ।
ਆ ਜਾ ਆ ਜਾ ਆ ਜਾ ਫਿਰ।
ਤੂੰ ਐਂ ਦੇਖ ਲਾ, ਜਿਹੜਾ ਉਹ ਗੰਜਾ ਜਿਹਾ ਫਿਰ ਹੁੰਦਾਗਾ, ਦੇਖਿਆ ਤੈਨੇ ਗੰਜਾ ਜਿਹਾ?
ਹੂੰ ਹੂੰ ਹਾਂ
ਤੈਨੇ ਨਹੀਂ ਦੇਖਿਆ ਹੋਣਾ। ਉਹ ਹੁਣ ਸਾਡੇ ਜਿਹੜੇ ਅੱਜ ਕੱਲ ਦੀ ਮੰਡੀਰ ਉਹਨੂੰ ਜ਼ਿਆਦਾ ਦੇਖਦੀ ਆ ਉਹ।
ਦੇਖਦੀ ਹੈ।
ਹਾਂ ਫਿਰ ਇਹ ਤੋਂ ਬਾਅਦ ਤੈਨੂੰ ਪਤੀ ਆ ਉਹ ਹਨਾ, ਤੇ ਹੈਂਡ ਪ੍ਰੈਕਟਿਸ ਚੱਲਦੀ ਆ ਫਿਰ ਉਹਨੂੰ ਦੇਖ ਕੇ।
ਹੂੰ ਹਾਂ ਹਾਂ ਚੱਲਦੀ ਹੈ ਚੱਲਦੀ ਹੈ।
ਹਾਂ ਤੈਨੂੰ ਉਹਦੀ ਫਿਲਮ ਦਿਖਾਊਂਗਾ, ਰਾਤ ਰਿਲੀਜ਼ ਹੋਈ ਹੈਗੀ।
ਚੱਲ ਦਿਖਾਓ।
ਹਾਂ ਨੌਟੀ ਅਮਰੀਕਾ ਤੇ, ਤੈਨੂੰ ਆਇਆ ਦਿਖਾਵਾਂ ਮੈਂ, ਚੱਲੀ ਆ ਜਾ।
ਹਾਂ ਚਲੋ ਚਲ।
ਮੇਰਾ ਤੂੰ ਤਾਂ ਇਹ ਗੁੱਸੇ ਨਾ ਹੋਇਆ ਕਰ, ਤੇਰੇ ਨਾਲ ਪਿਆਰ ਬੜਾ ਚੱਲਦਾ ਮੇਰਾ।
ਨਹੀਂ ਨਹੀਂ ਨਾ ਨਾ, ਚੱਲ ਚੱਲ ਚੱਲ।
ਮੈਂ ਤਾਂ ਤੈਨੂੰ ਗੱਲ ਐ ਕਹਿਣਾ, ਬਾਕੀ ਐ ਦੇਖ ਲੈ ਲੈ ਹੈ ਨਛੱਤਰ ਦਾ ਮੁੰਡਾ ਸੀ, ਕੁੜੀ ਭਜਾ ਲਿਆ ਆ, ਮੈਂ ਕਦੇ ਤੇਰਾ ਲਾਂਭਾ ਤਾਂ ਨਹੀਂ ਖੱਟਿਆ।
ਹਾਂ ਹੂੰ ਹਾਂ ਯਾਰ ਨਾ ਬਈ ਨਾ, ਐ ਨਹੀਂ ਐ ਤਾਂ ਮੰਨਦਾ।
ਫੇਰ ਕਦੇ ਕਿਸੇ ਦਾ ਕੋਈ ਪਿੰਡ ਚੋਂ ਆਪਾਂ ਨੂੰ ਬਾਂਹ ਕੱਢ ਕੇ ਕਹਦੇ ਬਾਈ ਇਹ ਗਲਤ ਨੇ।
ਨਾ ਨਾ, ਐ ਤਾਂ ਨਹੀਂ, ਨਾ ਨਾ, ਗਲਤ ਨਹੀਂ ਕੋਈ ਕਹਿੰਦਾ ਤੈਨੂੰ।
ਆਪਾਂ ਹਰੇਕ ਨੂੰ ਭੈਣ ਤੋਂ ਬਿਨਾਂ ਨਹੀਂ ਬੋਲਦੇ ਪਿੰਡ ਦੀ ਕੁੜੀ ਨੂੰ ਹੈ, ਸਾਰਿਆਂ ਨੂੰ ਆਪਾਂ ਭੈਣਾਂ ਧੀਆਂ ਭੈਣਾਂ ਆਪਣੀਆਂ ਸਾਂਝੀਆਂ ਸਮਝਦੇ ਆ।
ਮੈਨੂੰ ਪਤਾ ਹੈ, ਪਤਾ ਹੈ ਮੈਨੂੰ। ਭੈਣ, ਹਾਂ ਹਾਂ, ਚਲੋ ਚੱਲ ਬਈ, ਚੱਲ।
ਠੀਕ ਹੈ, ਆਇਆ ਚੱਲੀਏ ਘਰੇ ਹੁਣ, ਗੁੱਸੇ ਨਹੀਂ ਹੋਇਆ ਕਰਦੇ ਹਨਾ, ਐਵੇਂ ਕਾਹਦੇ ਪਿੱਛੇ। ਆ ਜਾ ਆ ਜਾ।
ਉਹ ਕੀ ਹਾਲ ਹੈ ਹਰਮਨ?
ਓ ਬਈ, ਹੋ ਠੀਕ ਠੀਕ ਬਈ,
ਠੀਕ ਹੈ ਠੀਕ ਹੈ ਬਾਈ, ਤੂੰ ਦੱਸ।
ਹੋਰ ਤਾਂ ਜੀ ਵਧੀਆ ਹੈ।
ਠੀਕ ਹੈ ਠੀਕ ਹੈ।
ਕਿੱਧਰ ਗੇੜਾ ਮਾਰਦੇ ਹੋ?
ਇੱਧਰ ਹੀ, ਇੱਧਰ ਹੀ ਬਸ।
ਕਬੀਲਦਾਰੀ ਦੇ ਬਸ ਤੈਨੂੰ ਪਤਾ ਹੀ ਹੈਗਾ, ਸਾਬਣ ਚਾਹ ਗੁੜ
ਉਹ ਤੁਰੇ ਫਿਰਦੇ ਆ ਕਬੀਲਦਾਰੀ ਚ ਬਈ।
ਅੱਛਾ,
ਹੋਰ ਉਲਝੇ ਫਿਰਦੇ ਆ ਦੋਨੇ।
ਉਹ
ਕਹਾਂ ਚਲਦੇ ਗਏ?
ਉਹ ਤਾਇਆ ਭਤੀਜਾ ਉਲਝੇ ਫਿਰਦੇ ਆ ਚਾਹ ਗੁੜ ਚ,
ਅੱਛਾ, ਚਾਹ ਗੁੜ ਚ।
ਹੋਰ ਗੱਲਾਂ ਚ
ਚਾਹ ਗੁੜ ਚ ਉਲਝ ਰਿਆ।
ਉਹ ਸੱਚ ਤਾਂ ਕੈਮੀ ਕੈਮੀ ਕਲਾਸ ਕਰ ਲਈ?
ਮੈਂ ਤਾਂ ਬਾਰਵੀਂ ਪਾਸ ਹਾਂ।
ਬਾਰਵੀਂ ਪਾਸ ਆ?
ਹਾਂ।
ਫੇਲ ਤਾਂ ਨਹੀਂ ਕਿਤੇ ਤਾਂ ਇਹ?
ਨਾ ਮੈਂ ਨਹੀਂ, ਫਿਲਮ ਨਹੀਂ,
ਨਾ ਨਾ ਫੇਰ ਲੈ, ਤੈਨੂੰ ਮੈਂ ਗੱਲ ਸੁਣ ਲਾ,
ਹਾਂ।
ਫੇਲ ਨਹੀਂ।
ਦਸਵੀਂ ਚੋਂ ਮੇਰਾ ਨਾਂ ਕੱਟਦਾ ਸੀ। ਚੱਲ ਮੈਂ ਹੁਣ ਸੱਚ ਬੋਲਦਾ, ਮੈਂ ਹਮੇਸ਼ਾ ਸੱਚ ਨਾਲ ਚੱਲਦਾ।
ਹੂੰ
ਅੱਛਾ
ਦਸਵੀਂ ਚੋਂ ਨਾਂ ਕੱਟਿਆ, ਉਹ ਕਾਹਤੋਂ ਕੱਟਿਆ? ਮੈਂ ਮੈਡਮ ਛੇੜਤੀ ਸੀਗੀ।
ਅੱਛਾ।
ਹਾਂ, ਸਾਇੰਸ ਵਾਲੀ ਮੈਡਮ ਛੇੜਤੀ ਸੀ ਮੈਨੇ, ਤਾਂ
ਹੋ ਫੇਰ ਤੀ
ਇਹ ਮੈਨੂੰ ਦੂਜੇ ਲੋਟ ਲੱਗਦਾ ਆ,
ਕਰਕੇ ਫਿਰ।
ਕਿਵੇਂ?
ਦੂਜੇ ਲੋਟ ਲੱਗੀ ਜਾਂਦਾ ਹੈ।
ਨਾ ਨਾ ਤਾਏ, ਇਹੋ ਜੀ ਗੱਲ ਨਹੀਂ, ਮੇਰਾ ਤਾਇਆ ਮੇਰੇ ਨਾਲ ਹੈਗਾ।
ਉਹ ਕੋਈ ਨਹੀਂ, ਨਾ ਨਾ, ਐ ਤਾਂ
ਅੱਛਾ
ਹਾਂ, ਤਾਏ ਨੇ ਉਦੋਂ ਕੈਲੋ ਅੰਬੋ ਛੇੜੀ ਸੀਗੀ, ਮੈਂ ਮੈਡਮ ਛੇੜਦੀ, ਬਸ ਦੋਨੇ ਅਸੀਂ ਇੱਕੇ ਥਾਲੀ 'ਚ ਰੋਟੀ ਖਾਂਦੀ ਗਏ ਥਾਣੇ 'ਚ।
ਕਾਨੂੰ ਐ ਨਹੀਂ। ਚਲੋ ਬਰਾਬਰ ਬਰਾਬਰ ਹੋ ਗਏ।
ਅੱਛਾ, ਫਿਰ ਠੀਕ ਹੈ।
ਹਾਂ ਬਰਾਬਰ।
ਮੇਰੀ ਗੱਲ ਸੁਣ ਲੈ ਫਿਰ, ਤੂੰ ਕੋਈ ਹੋਰ ਨਹੀਂ ਕਰਿਆ ਕੁਛ?
ਨਾ ਐ ਕੌਣ ਕਰਦਾ ਹੁੰਦਾ ਭਲਾ? ਦੇਖੀ ਉਹ ਸਾਇੰਸ ਵਾਲੀ ਮੈਡਮ ਕਿਤੇ ਉਹ ਐਡੀ ਬੜੀ, ਮੈਂ ਕਿਤੇ ਐਡਾ ਕਾ ਐ,
ਹਾਂ,
ਵਾਹ,
ਤੈਨੂੰ ਵੀ ਪਤੀ ਹੈਗਾ, ਦੇਖ ਲੈ।
ਮੇਰੀ ਗੱਲ ਸੁਣ ਲੈ, ਮੈਂ ਇੱਕ ਆਈਲੈਟ ਸੈਂਟਰ ਖੋਲਿਆ।
ਹਾਂ ਅੱਛਾ,
ਅੱਛਾ, ਕੋਈ ਸੋਚ ਹੈਗੀ ਤੇਰੀ ਆਈਲੈਟਸ ਕਰਨ ਦੀ?
ਤਾਏ ਨੂੰ ਪੁੱਛ ਲੈ, ਤਾਇਆ ਖੜਾ
ਕਰ ਲੈ ਬਈ,
ਹਾਂ ਤਾਂ
ਹੈ,
ਕਰ ਲੈ ਕਰ ਲੈ,
ਕਰ ਲਈ।
ਕਰ ਲਾ।
ਓਏ ਆਉਂਦੀ ਹੈ ਇੰਗਲਿਸ਼ ਕਨਾ?
ਜੇ ਤੈਨੂੰ ਆਉਂਦੀ ਹੈ ਕਰ ਲੈ,
ਇੰਗਲਿਸ਼ ਤਾਂ ਤੁਹਾਨੂੰ ਸਿਖਾਉਣੀ ਪਊ।
ਕਿਉਂ ਨਹੀਂ ਪਊ?
ਹਾਂ,
ਜੇ ਆਉਂਦੀ ਹੈ ਕਰ ਲੈ ਆਪਦੀ ਬਈ।
ਜੇ ਤੈਨੂੰ ਇੱਕ ਗੱਲ ਹੈ, ਤੈਨੂੰ ਐਂ ਡਰ ਹੈ ਵੀ
ਆਈਲੈਟਸ ਕਰਾਉਂਗੇ ਫਿਰ ਇੰਗਲਿਸ਼ ਤੁਸੀਂ ਹੀ ਸਿਖਾਉਂਗੇ।
ਹੈਂ,
ਓਏ ਆਈਲੈਟਸ ਕਰਾਵਾਂਗੇ, ਕੋਈ ਗੱਲ ਨਹੀਂ, ਮੈਂ ਤੈਨੂੰ ਬਿਨਾਂ ਆਈਲੈਟਸ ਵੀ ਭੇਜ ਸਕਦੀ।
ਹਾਂ,
ਡੌਂਕੀ ਡੌਂਕੀ ਤਾਂ ਨਹੀਂ ਲਵਾਉਂਦਾ?
ਓਏ ਨਹੀਂ ਹਰਮਨ ਸਿਆ, ਡੌਂਕੀ ਥੋੜੀ ਲਗਾਉਂਗਾ ਮੈਂ ਤੇਰੀ।
ਹਾਂ ਹੋਰ।
ਮੇਰੀ ਗੱਲ ਸੁਣਦਾ ਆ, ਇੱਕ ਨੰਬਰ 'ਚ ਕੰਮ ਹੈ, ਕੋਈ ਦੋ ਨੰਬਰ 'ਚ ਕੰਮ ਨਹੀਂ ਹੈਗਾ।
ਹੂੰ, ਲੋ, ਓਹੋ,
ਅੱਛਾ ਅੱਛਾ, ਸਰਕਾਰ ਤੋਂ ਉਹ ਲਵਾਈਆਂ ਹੋਈਆਂ ਨੇ ਮੂਰਾ ਮੂਰਾ ਤੈਨੇ ਕਿਤੇ ਏਜੰਟ ਭੱਜ ਭੁੱਜ ਜਾਂਦੇ ਨੇ।
ਹਾਂ। ਓਏ ਮਹਾ ਤੂੰ ਟੈਨਸ਼ਨ ਨਾ ਲੈ, ਜਦੋਂ ਮੈਂ ਤੇਰੇ ਪਿੰਡ ਦਾ ਬੰਦਾ ਕਹਿਣ ਲੱਗ ਰਿਹਾ।
ਅੱਛਾ ਅੱਛਾ,
ਆਈਲੈਟ ਸੈਂਟਰ ਮੇਰਾ ਉੱਥੇ ਆ ਲੁਧਿਆਣੇ।
ਹੈ ਐਡੀ ਦੂਰ ਤਾਂ ਬੰਦੇ ਦਾ ਜਾਣ ਦਾ ਮੂੰਹ ਤੋਂ ਨਿਕਲ ਜੂਗਾ, ਵਿੱਚ ਬੱਸ 'ਚ ਬੈਠਾ ਮੇਰੇ ਵਰਗਾ ਕਰੀ ਜਾਂਦਾ ਤਾਂ ਚੱਕੜ ਦੁਖਣ ਲੱਗ ਜਾਂਦੇ ਨੇ।
ਲੁਧਿਆਣੇ। ਓਏ ਤੁਹਾਨੂੰ ਜਾਣ ਦੀ ਕਿਤੇ ਲੋੜ ਨਹੀਂ, ਤੁਸੀਂ ਮੇਰੇ ਲਵੇ ਘਰੇ ਆ ਜਾਓ।
ਹਾਂ, ਘਰੇ ਆ ਜੀਏ।
ਹਾਂ, ਜਾਂ ਮੇਰੇ ਖੇਤ ਆ ਜਾਓ, ਮੈਂ ਖੇਤ ਹੋਊਂਗਾ, ਜਾਂ ਮੈਂ ਘਰੇ ਹੋਊਂਗਾ। ਉੱਥੇ ਤਾਂ ਮੇਰਾ ਬੰਦਾ ਸਪੈਸ਼ਲ ਛੱਡਿਆ ਹੋਇਆ ਹੈ।
ਤਾਏ ਉੱਥੇ ਭੇਜੂਗਾ ਮੈਨੂੰ, ਉਹ ਜਿੱਥੇ ਲਾਲ ਜਿਹਾ ਫੁੱਲ ਹੁੰਦਾ ਹੈ।
ਹੂੰ, ਕਿੱਥੇ? ਉਹ ਇੰਗਲੈਂਡ,
ਓਏ ਕੈਨੇਡਾ,
ਨਾ ਲਾਲ
ਕੈਨੇਡਾ,
ਕੈਨੇਡਾ ਚ ਭੇਜੂਗਾ ਇਹ।
ਜਿਹਾ ਫੁੱਲ, ਝੰਡੇ 'ਚ ਲਾਲ ਜਿਹਾ ਫੁੱਲ ਆਏ ਆ।
ਆਇਆ।
ਹਾਂ, ਐਵੇਂ ਨਿਕਲਦਾ ਹੈ।
ਹਾਂ ਆਏ ਆਏ
ਉਹ ਕੀ ਅੰਤ ਹੈ,
ਮੇਰੀ ਗੱਲ ਸੁਣ ਲੈ ਹਰਮਨ, ਵੀਹ ਪੱਚੀ ਪੱਚੀ ਲੱਖ ਰੁਪਏ ਲੱਗੂਗਾ ਤੇਰਾ।
ਵਾਹ ਵਾਹ,
ਵੀਹ
ਲਾ ਦੂੰਗੇ ਵੀਹ ਪੱਚੀ ਲੱਖ ਰੁਪਏ?
ਲਾ ਦਾਂਗੇ ਲਾ ਦਾਂਗੇ ਲਾ ਦਾਂਗੇ।
ਅੱਛਾ, ਹਾਂ,
ਵੀਹ ਪੱਚੀ ਲੱਖ। ਫਿਰ ਐਂ ਕਰਾਂਗੇ ਤਾਏ, ਆਪਾਂ ਨਿਆਈ ਵਾਲਾ ਤੇਰੇ ਵਾਲਾ ਕਿੱਲਾ ਵੇਚ ਦਾਂਗੇ।
ਹਾਂ, ਦੇ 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 ਦੇ, ਕਸੈਰ ਹੋ ਜੂ ਨਾਲੇ, ਕਸੈਰ
ਹਾਂ ਹਾਂ
ਸੋਚ ਲਓ ਭਾਈ, ਸੋਚ ਲਓ, ਮੈਂ ਤਾਂ ਫਿਰ ਤੈਨੂੰ ਕਹਿਣਾ ਹੁਣ।
ਕਸੈਰ ਹੋ ਜੂਗੀ,
ਨਾ ਇੱਕ ਸਿਆ ਮੈਂ ਤਾਂ ਬਸ
ਅੱਛਾ,
ਇਕੱਠੀ ਹੋ ਜੂ।
ਸੌਂ ਲੱਗੇ ਬਾਲਾ ਚੌਆ
ਸੋਡਾ ਵੀਜ਼ਾ ਐ ਨਹੀਂ ਪਤਾ ਛੇ ਮਹੀਨੇ ਚ ਲੱਗ ਜੇ, ਐ ਨਹੀਂ ਪਤਾ ਮਹੀਨੇ ਚ ਲੱਗ ਜੇ।
ਹੂੰ, ਠੀਕ,
ਹੈ।
ਹੋਰ
ਹਾਂ ਹਾਂ,
ਉਹ ਆਈਲੈਟਸ ਕੌਣ ਕਰਾਊ ਫਿਰ ਪਹਿਲਾਂ?
ਤੂੰ ਟੈਨਸ਼ਨ, ਆਈਲੈਟਸ ਦੀ ਲੋੜ ਹੀ ਨਹੀਂ।
ਮੈਨੂੰ ਮੈਨੂੰ ਮੈਂ ਦੱਸ ਮੈਂ ਦੱਸ ਮਾੜਾ ਤਾਏ ਮੈਂ ਗੱਲ ਕਰ ਲਾਂ।
ਵਾਹ ਵਾਹ ਵਾਹ, ਕਰ ਲੈ।
ਉਹ ਇੰਸਟੀਚਿਊਟ ਵਿੱਚ ਮੈਡਮ ਹੈਗੀਆਂ ਨੇ,
ਉਹ ਮੈਂ ਮੈਂ ਛੱਡ ਤੇਰਾ ਟੋਲੀ ਵਾਲੇ ਨੂੰ ਉੱਥੇ।
ਕਿੰਨੀ ਕੁ ਸੋਹਣੀ ਹੈ ਕਿ ਮੈਂ ਤਾਂ ਸਹੁੰ ਲੱਗੇ ਲਵ ਹੋ ਜਾਂਦਾ ਕਿਸੇ ਨਾਲ,
ਤੂੰ ਟੈਨਸ਼ਨ ਨਾ ਲੈ, ਤੂੰ ਕਿਸੇ ਨਾਲ ਕਾਟੀ ਮਿੱਟੀ ਕਰ ਲਈ, ਮੈਂ ਤੈਨੂੰ ਭੇਜ ਦੂੰਗਾ ਨਾਲ।
ਪਿਆਰ ਚੱਲਦਾ ਮੇਰਾ।
ਉੱਥੇ ਜਾ ਕੇ ਬਾਪ ਨੂੰ ਮਾਸੀ ਇੱਕ ਨਕਲੀ ਵਿਆਹ ਕਰਾ ਕੇ ਭੇਜ ਦਾਂਗੇ।
ਯਾਰ ਮੇਰੀ ਮੈਡਮ ਹੋਊਗੀ ਕੋਈ ਉੱਥੇ।
ਉਹ ਵਾਧੂ ਹੋਣਗੀਆਂ ਮੈਡਮਾਂ, ਤੂੰ ਟੈਨਸ਼ਨ ਕਿਉਂ ਲੈਣਾ?
ਉਹ ਮੇਰੀ ਗੱਲ ਸੁਣਦਾ, ਤੂੰ ਪਰਵਾਹ ਨਾ ਕਰੀ, ਜਿੰਨੇ ਪੈਸੇ ਕਹਿਣਾ ਤੈਨੂੰ ਉਦੋਂ ਵੱਧ ਲਵਾ ਦੂੰਗਾ।
ਹਾਂ
ਕਿਉਂ ਤਾਇਆ?
ਹਾਂ ਬਈ ਠੀਕ,
ਹਾਂ ਬਸ ਕਹਿੰਦਾ ਵਿਆਹ ਕਰਕੇ ਤੋਰ ਦਾਂਗੇ ਤੇਰਾ।
ਠੀਕ ਹੈ, ਮੇਰੀ ਗੱਲ ਸੁਣ,
ਹਾਂ ਠੀਕ ਠੀਕ ਠੀਕ,
ਫੇਰ ਉਹੀ ਗੱਲ ਕਰਤੀ ਕਿਆ?
ਨਹੀਂ ਫਿਰ ਤਾਇਆ ਤਾਂ ਮੇਰਾ ਹੱਕ ਹੈ, ਤਾਏ ਨੂੰ ਦੱਸਣ ਦਾ ਹੱਕ ਹੈ।
ਅੱਛਾ, ਫਿਰ ਤੁਹਾਡੀ ਆਪ ਵਿੱਚ ਗੱਲ ਹੈ,
ਹਾਂ
ਹਾਂ ਆਪਸ ਵਿੱਚ ਗੱਲ ਹੈ ਤਾਇਆ,
ਫੇਰ ਠੀਕ ਹੈ।
ਠੀਕ ਠੀਕ ਹੈ।
ਮੇਰੀ ਗੱਲ ਸੁਣੋ,
ਹੂੰ
ਕਰਾ ਦੂੰ ਮੈਂ ਟਾਂਕੇ।
ਮੈਂ ਮੈਂ ਐ ਦੇਖ ਪਰਸੋਂ ਚੌਥੇ ਨੂੰ ਆ ਜਾਊਂ ਮੇਰੇ ਕੋਲ ਪੈਸੇ ਲੈ ਕੇ,
ਕਰਾ ਦੂੰ ਤਾਂ ਕਰ ਦੂੰ।
ਅੱਛਾ
ਹੂੰ
ਠੀਕ ਹੈ? ਨਾਲ ਤਾਂ ਤੂੰ ਤੇਰਾ ਪਾਸਪੋਰਟ ਬਣਿਆ ਹੈ?
ਹਾਂ ਉਹ ਤਾਂ ਬਣਿਆ ਹੋਇਆਗਾ, ਮੈਂ ਉੱਥੋਂ ਚੰਡੀਗੜ੍ਹ ਅਪਲਾਈ ਕਰਿਆ ਸੀਗਾ, ਉੱਥੋਂ ਬਣ ਲੈਂਦੇ। ਹਾਂ ਹਾਂ ਨਾ ਬਣ ਕੇ ਆ ਗਿਆ, ਆ ਗਿਆ ਬਣ ਕੇ ਡਾਕਖਾਨੇ ਚ।
ਅੱਛਾ, ਅਪਲਾਈ ਕਰਾਤਾ ਤੀ? ਠੀਕ ਹੈ, ਕੋਈ ਤੁਹਾਡਾ ਡਾਕੂਮੈਂਟ ਤਾਂ ਨਹੀਂ ਖਰਾਬ ਕਰੂਗਾ?
ਹੂੰ
ਨਾ ਸਾਰਾ ਕੁਛ ਮੈਂ ਕਿਹਾ ਡਾਕੂਮੈਂਟ ਤਾਂ ਐ ਚੱਲਦੇ ਨੇ।
ਅੱਛਾ
ਐ
ਹਾਂ ਐ ਚੱਲਦੇ ਨੇ
ਠੀਕ ਹੈ,
ਸਰ
ਡਾਕੂਮੈਂਟ।
ਓਕੇ।
ਹੋਰ
ਆ
ਮੇਰੀ ਗੱਲ ਸੁਣ ਲੈ, ਫਿਰ ਤੂੰ ਮੇਰੇ ਖੇਤ ਆ ਜੀ ਚੰਗਾ, ਖੇਤ ਤੋਂ ਪੱਚੀ ਲੱਖ ਰੁਪਏ ਲੈ ਜੀ, ਪੱਚੀ
ਪੱਚੀ ਲੱਖ ਰੁਪਏ।
ਪਾ
ਲੱਖ ਰੁਪਏ ਲੈ ਜੀ ਮੇਰੇ ਲਵੇ, ਠੀਕ ਹੈ?
ਅੱਛਾ
ਪੱਚੀ ਲੱਖ ਰੁਪਏ ਲੈਣ ਸਾਰੀ ਮੈਂ ਉਹਦੇ ਤੁਹਾਡੀ ਫਾਈਲ ਲਾ ਦੂੰਗਾ, ਠੀਕ ਹੈ? ਐ ਨਹੀਂ ਪਤਾ ਮਹੀਨੇ ਨੂੰ ਆ ਜੇ, ਐ ਨਹੀਂ ਪਤਾ ਛੇ ਮਹੀਨੇ ਨੂੰ ਆ ਜੇ, ਠੀਕ ਹੈ?
ਚੱਲ ਠੀਕ ਹੈ, ਫਿਰ ਕਰਦੇ ਆਂ ਗੌਰ ਅਸੀਂ।
ਪਰ ਇੱਕ ਗੱਲ ਤੁਹਾਨੂੰ ਦੱਸਦਾ ਨਾ, ਇਦੋਂ ਬਾਅਦ ਮੇਰੀ ਕੋਈ ਜ਼ਿੰਮੇਵਾਰੀ ਨਹੀਂ,
ਮੈਨੂੰ ਐ ਲੱਗਦਾ ਹੈ ਸਾਡੇ ਗਮਾਂਡੇ ਨੂੰ ਕਰੇਗਾ ਤੂੰ ਚਟਨੀ ਤੇ, ਕਰੂ
ਨਾ
ਕੋਈ ਟੈਨਸ਼ਨ ਨਾ ਲੈ।
ਚਟਨੀ ਤੇ।
ਲੈ
ਕਰੂ।
ਹੁਣ ਮੇਰੀ ਗੱਲ ਸੁਣਦਾ ਤਾਇਆ, ਚਟਨੀ ਤੇ ਕਿਵੇਂ ਕਰੂ?
ਹੂੰ ਹੂੰ ਹਾਂ ਚਟਨੀ ਚਟਨੀ ਤੇ ਹਾਂ ਕਾਇ ਗੱਲ।
ਉਹ ਆਪਣੇ ਲਈ ਜ਼ਮੀਨ ਖਰੀਦਣਗੇ, ਫਿਰ ਉਹ ਚਟਨੀ ਤੇ ਖਾਇਆ ਕਰਨਗੇ। ਹੁਣ ਤਾਂ ਉਹ ਪਨੀਰ ਨਾਲ ਖਾਂਦੇ ਨੇ। ਹਾਂ ਖਿਸਕਦੇ ਬੱਟਾ
ਉਹ ਮੈਂ ਤਾਂ ਮੇਰੀ ਗੱਲ ਸੁਣਾ,
ਹਾਂ ਖਿਸਕਣੀ।
ਖਿਸਕਣਗੀਆਂ।
ਮੇਰੀ ਗੱਲ ਸੁਣਾ ਹਰਮਨਾ, ਆਹ ਕੋੜ ਨਾਮ ਲਾਉਣ ਲੱਗਾ ਮੈਂ ਪਿੰਡਾਂ, ਇੱਥੇ ਮੈਂ ਦਸ ਜਾਣੇ ਭੇਜਤੇ ਐਵੇਂ।
ਹੂੰ
ਅੱਛਾ ਅੱਛਾ ਚੱਲ ਠੀਕ ਹੈ, ਅਸੀਂ ਜਾਂਦੇ ਹਾਂ ਫਿਰ।
ਹਾਂ
ਚਲ
ਆ ਜਾ।
ਹਾਂ, ਚੰਗਾ,
ਹਾਂ ਕਰਦੇ
ਚੱਲ ਬਈ,
ਧਿਆਨ
ਆਉਣੇ ਤੇਰੇ ਕੋਲ।
ਚੱਲ ਬਈ,
ਰੱਖੀ ਚੰਗਾ, ਠੀਕ ਹੈ।
ਓਕੇ ਓਕੇ ਤਾਈ ਗਲਤ ਆ ਇਹ ਇਹ ਆ ਐ ਨਹੀਂ।
ਓਕੇ ਬਈ। ਹੈਂ ਬਈ ਪੁੱਤ ਤੈਨੂੰ ਪਤਾ ਹੋਊਗਾ ਹੁਣ ਮੈਨੂੰ।
ਫਿਰ ਬਾਕੀ ਗੱਲ ਐ ਆ ਹਨਾ ਵੀ ਸਹੀ ਵੀ ਹੋਊਗਾ, ਕਿਉਂ ਪਿੰਡ ਦਾ ਬੰਦਾ ਪਿੰਡ ਦਾ ਬੰਦਾ ਐ ਤਾਂ ਨਹੀਂ ਕਰਦਾ।
ਹੂੰ ਹੋ ਸਕਦਾ। ਹਾਂ ਹਾਂ ਨਾ ਐਂ ਕਿਵੇਂ ਕਰ ਜੂ ਆਪਣੇ ਨਾਲ?
ਠੀਕ ਹੈ ਚੱਲ ਚੱਲ ਆਪਾਂ ਦੇਖਦੇ ਆਂ ਫਿਰ।
ਚਲੋ ਚਲੋ ਚਲ ਚਲ।
ਕਿੱਲਾ ਜਿਹਾ ਤੇਰੇ ਵਾਲਾ ਪੁੱਛਦੇ ਆਂ ਕਿ ਮੇਰੇ ਵਾਲੇ ਬੁੜੇ ਨੂੰ। ਦੇਖ ਲਾ ਤਾਏ, ਟੈਕਲ ਟੈਕਲ ਕਰਦੀ ਹੈ ਜੀ ਹਨਾ।
ਹਾਂ ਕੀ ਅੰਤ ਹੈ?
ਮੇਰਾ ਤੈਨੇ ਕਮਾ ਲਈ ਇਹ, ਮੇਰੇ ਬਾਪ ਤੋਂ ਨਹੀਂ ਕਮਾਈ ਜਾਂਦੀ ਸੀ।
ਹਾਂ ਹਾਂ ਆਹ ਦੇਖ ਲੈ ਬਾਈ,
ਹਾਂ ਦੇਖ ਲੈ ਗੁੱਛੇ ਬਣਦੇ ਨੇ ਚੌਲਾਂ ਦੇ।
ਆਹ ਦੇਖ ਲੈ, ਕਾਟਿਆਂ ਵਾਂਗੂ ਲਮਕਦੇ ਨੇ,
ਬਈ ਇਹ ਤਾਂ ਸਾਲੇ ਐ ਖਾਣਗੇ ਹਨਾ ਰੁੱਗ ਭਰ ਭਰ, ਕਹਿਣਗੇ ਵੀ ਹੈਗੀ ਆ ਕਰਨੈਲ ਕੀ ਕੀੜੀ ਹਨਾ, ਐ ਚੜਾਈ ਆ ਤੇਰੀ।
ਚੱਕਣਗੇ ਲੱਤੋਂ। ਹਾਂ ਹਾਂ ਪੂਰੀ।
ਮੈਂ ਤਾਂ ਤੈਨੂੰ ਐ ਗੱਲ ਕਹਿਣਾ ਵੀ ਉਹ ਏਜੰਟ ਵਾਲਾ ਕਿਵੇਂ ਕਰੀਏ,
ਹਾਂ ਭਾਈ ਦੇਖ ਲੇਗਾ ਹੁਣ ਆਪਣਾ ਕੀਲਾ ਕਰਨਾ ਕੁਛ।
ਐ ਕਰਦੇ ਆ ਫਿਰ ਆਪਾਂ। ਮੈਂ ਤਾਂ ਤੈਨੂੰ ਐ ਕਹਿਣਾ ਵੀ ਮੈਂ ਉਹਨੂੰ ਬੁਲਾ ਲੈਣਾ ਖੇਤ, ਉਹਨੂੰ ਐ ਕਹਿ ਦੇਣੇ ਆਪਾਂ ਵੀ ਪੈਸੇ ਪਏ ਨੇ ਤਿਆਰ, ਠੀਕ ਹੈ।
ਹੂੰ ਬੁਲਾ ਲਿਆ ਤਿਆਰ।
ਫਿਰ ਦੇਖਦਾ ਉਹਦਾ ਮੂੰਹ ਕੀ ਬਣਦਾ ਹਨਾ।
ਹਾਂ ਪੁੱਛ ਲੈ, ਪੁੱਛ ਲੈ ਚੰਗੀ ਤਰ੍ਹਾਂ।
ਹੁਣ ਆਏ ਆ ਗੱਲ, ਜੇ ਆਪਾਂ ਨੇ ਕਿਤੇ ਉਹਨੂੰ ਪਹਿਲੀ ਪੈਸੇ ਦਿੱਤੇ, ਏਜੰਟ ਠੱਗੀਆਂ ਮਾਰਦੇ ਨੇ, ਪਿੰਡ ਪੁੰਡ ਵਾਲੇ ਦਾ ਬਾਅਦ ਚ ਵਿੱਚੇ ਰੁੱਲ ਜਾਂਦਾ।
ਨਾ ਨਹੀਂ ਨਹੀਂ, ਹਾਂ ਹਾਂ ਸਹੀ ਗੱਲ ਹੈ।
ਸਹੀ ਗੱਲ ਹੈ ਕਿ ਨਾ? ਹੁਣ ਐ ਦੇਖ ਲਾ, ਆਪਣਾ ਜਿਹੜਾ ਕੀਲਾ ਹੈ ਟੌਪ ਦੀ ਜੀਰੀ ਹੁੰਦੀ ਹੈ, ਕਿਤੇ ਫਿਰ ਉਹੀ ਟਰਾਲੀ ਭਰ ਕੇ ਦੇਖ ਲਾ ਹੈ, ਆ ਨਾਲ ਭੋਲੇ ਕੇ ਲੈ ਕੇ ਜਾਇਆ ਕਰਨਗੇ, ਫਿਰ ਮਨ ਦੁਖਿਆ ਨਹੀਂ ਕਰੂਗਾ।
ਹੂੰ ਹੂੰ ਹਾਂ ਫਿਰ ਹਾਂ ਦੁਖਿਆ ਕਰੂ।
ਫੇਰ ਐ ਲਾਲਾ ਸਾਹਿਬ ਵੀ ਜੀ ਜਾਂ ਕਰਦਾ ਨਹੀਂ ਕੀਲਾ ਟਪਾਉਣ ਨੂੰ, ਉਹਨੂੰ ਬਹਾਨਾ ਮਾਰਦੇ ਆਪਾਂ, ਫੇਰ ਦੇਖਦੇ ਵੀ ਕੀ ਕਹਿੰਦੇ ਹੈ।
ਹੂੰ ਹੂੰ ਹੋਰ ਮਾਰ ਮਾਰ ਬਹਾਨਾ।
ਫਿਰ ਐ ਕਰਦਾ ਮੈਂ ਮੈਂ ਜਾਣਾ ਉਹਦੇ ਕੋਲੇ, ਮੈਂ ਉਹਨੂੰ ਲੈ ਕੇ ਆਉਣਾ।
ਠੀਕ, ਜਾਇਆ
ਉਰੇ ਪਿੰਡ 'ਚ ਧੱਕੇ ਖਾਂਦਾ ਫਿਰਦਾ ਉਹ, ਤਾਂ ਭੈਣ ਦਾ ਖਾਂ ਪ੍ਰਮੋਸ਼ਨਾਂ ਕਰਦਾ ਫਿਰਦਾ ਹੈ।
ਜਾ ਜਾ। ਠੀਕ ਹੈ, ਮੈਨੂੰ ਨਹੀਂ ਪਤਾ ਫਿਰ।
ਉਹ ਪ੍ਰਮੋਸ਼ਨਾਂ ਮਤਲਬ ਐਡ ਕਰਦਾ ਫਿਰਦਾ ਆਪਦੀ ਉਹਦੀ, ਲੋਕਾਂ ਨੂੰ ਕਹਦੂਗਾ ਮੈਂ ਇੰਨੇ ਘੱਟ 'ਚ ਕਰ ਦੂੰ, ਡਿਸਕਾਊਂਟ ਦਊਂਗਾ।
ਹੂੰ ਹੂੰ ਅੱਛਾ।
ਬਾਕੀ ਦੂਜਾ ਨੰਬਰ ਆ, ਫਿਰ ਅੱਧੀ ਪਾਣੀ ਅਗਲਾ ਮੋਟਰ 'ਚੋਂ ਵੀ ਲਿਆ ਕਰੂ ਹੈ।
ਹੂੰ ਲਿਆ ਕਰੂ, ਲਿਆ ਕਰੂ
ਆਪਾਂ ਤਾਂ ਸਾਰੇ ਪਾਸੋਂ ਮੰਝ ਜਾਵਾਂਗੇ ਜੇ ਕਿੱਲਾ ਟਪਾਤਾ।
ਤਪਾਤਾ। ਹੋਰ ਚੰਗਾ ਜਾਇਆ।
ਚੱਲ ਠੀਕ ਆ, ਫਿਰ ਮੈਂ ਜਾਣਾ ਤਾਈ ਉਹਦੇ ਕੋਲੇ। ਤੂੰ ਐ ਕਾ ਗੌਰ ਰੱਖੀ ਮੜਾ, ਨੱਕਾ ਨੁੱਕਾ ਨਾ ਟੁੱਟ ਜੇ।
ਪਾਣੀ ਚ ਬੇਫਿਕਰ ਹੈ।
ਹਾਂ ਹਾਂ, ਆ ਮੱਕੀ ਮੁੱਕੀ ਜੀ ਹੈ ਪਹਿਲਾਂ ਆਪਣੀ ਟੌਪ ਦੀ ਹੋ ਗਈ, ਮੱਕੀ ਟੌਪ ਦੀ ਹੋ ਗਈ ਉਦੋਂ ਆਪਣੀ ਪਹਿਲਾਂ ਲੋਕ ਮੱਚ ਗਏ ਵੀ ਚਾਰ ਬਹੁਤ ਟੌਪ ਦਾ ਪੈ ਗਿਆ ਇਹਨਾਂ ਦਾ ਹੈ।
ਨੱਕੇ ਨੱਕੇ ਮੇਰੇ ਸਾਰੇ ਮਾਰੇ ਹੋਏ ਨੇ। ਹਾਂ, ਹੋਰ ਇਹਦਾ ਦੁਨੀਆ ਤਾਂ ਹੀ ਹੁੰਦੀ ਹੈ।
ਚੱਲ ਮੈਂ ਜਾ ਕੇ ਆਉਣਾ ਫਿਰ, ਜਾਨਾ ਮੈਂ, ਆ ਗਿਆ ਮੈਂ ਉਹਨੂੰ ਬੁਲਾ ਕੇ ਲਿਆਉਣਾ।
ਹਾਂ, ਜਾਇਆ ਜਾਇਆ ਜਾ ਜਾਇਆ।
ਉਰੀ ਧੱਕੇ ਧੱਕੇ ਉਰੀ ਖਾਂਦਾ ਉਹ, ਐਡੀ ਗੱਲਬਾਤ ਨਹੀਂ, ਐਡਾ ਏਜੰਟ ਨਹੀਂ ਹੈਗਾ ਉਹ, ਫੁੱਦੂ ਏਜੰਟ ਆ ਉਹ।
ਅੱਛਾ ਅੱਛਾ ਜੀ, ਆ ਹਾ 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 ਹਾ, ਜਾ।
ਹਾਂ, ਇਹੋ ਜਿਹੇ ਏਜੰਟ ਵੀ ਦੇਖੇ ਨੇ ਮੈਂ।
ਠੀਕ, ਜਾ ਫਿਰ, ਜਾ ਜਾਇਆ ਲਿਆ।
ਹਾਂ, ਮਲੰਗਾ ਉਹ ਸਿਰੇ ਦਾ। ਜਾਨਾ ਮੈਂ ਲੈ ਕੇ ਆਉਣਾ ਉਹਨੂੰ। ਹਾਂ, ਏਜੰਟਾਂ ਦੀ ਮੰਜੀ ਠੋਕ ਕੇ ਲਿਆਓ, ਭਾਨੇ ਸਿੱਧੂ ਨੇ ਠੋਕਰ ਗਈ ਸਾਰੇ ਏਜੰਟਾਂ ਦੀ ਮੰਜੀ।
ਕਿਆ ਬਾਤ ਹੈ ਬਈ, ਜਾ ਕੇ ਪਤਾ ਲੱਗੂਗਾ।
ਹਾਂ, ਲਿਆਉਣਾ ਮੈਂ ਉਰੀ।
ਟੱਪ ਗਈ ਜਹਾਜ਼ ਦੇ ਉੱਤੋਂ ਦੀ।
ਵਿਹਲੇ ਜੇ ਤੇ ਯਾਰ ਅੱਜ ਜੀ ਵੀ ਨਹੀਂ ਲੱਗ ਰਿਹਾ, ਨਾ ਕੋਈ ਕੰਮ ਆ ਭੈਣ ਚੋਦ।
ਉਹ ਕੀ ਹਾਲ ਹੈ ਕਾਸਿਆਂ?
ਹੋ ਕੀ ਹਾਲ ਹੈ ਗੁਰੀ?
ਵਧੀਆ ਵਧੀਆ ਵਧੀਆ।
ਹੋਰ ਠੀਕ ਹੈ?
ਉਹ ਕੀ ਕਰਦਾ ਨਾ?
ਬਸ ਬਈ ਵਿਹਲੇ ਬੈਠੇ ਰਹਿੰਦੇ ਆ ਉਰੇ, ਟਾਈਮ ਪਾਸ ਹੋ ਜਾਂਦਾ ਪੈ ਕੇ।
ਪੜ੍ਹਾਈ ਦਾ ਕੀ ਬਣਿਆ ਹੱਚ ਓਏ?
ਪੜ੍ਹਾਈ ਤਾਂ ਬਈ ਬਾਰ੍ਹਵੀਂ ਚ ਦੋ ਗੇਰ ਫੇਲ ਹੋ ਗਈ ਤੀ।
ਉਹ ਤੇਰੀ ਭੈਣ, ਓਏ ਅੱਗੇ ਦਾ ਕਰ ਲਾ, ਤੀਜੀ ਵਾਰ ਖਬਰ ਨਿਕਲ ਜਾਂਦੀ।
ਹੋਰ ਅੱਗੇ ਬਈ ਗਰੀਬੀ ਚ ਦਾ ਦਾ ਪਾਈ ਹੋਈ ਆ, ਤੈਨੂੰ ਪਤਾ ਹੀ ਆ।
ਅੱਛਾ
ਹੋਰ ਮਸੀ ਉਹ ਕਰਦੇ ਆ ਹੁਣ, ਬਸ ਵਿਹਲੇ ਬਹਿ ਕੇ ਟਾਈਮ ਪਾਸ ਕਰਦੇ ਆ ਹੁਣ, ਕਿਤੇ ਇੱਧਰ ਬਹਿ ਜਾਂਦੇ ਕਿਤੇ ਇੱਧਰ।
ਚੱਲ ਤੂੰ ਮੇਰੀ ਗੱਲ ਸੁਣਾ। ਅੱਛਾ ਕੋਈ ਮਸ਼ੂਕ ਮਸ਼ੂਕ ਹੈਗੀ ਤੇਰੇ ਲਵੇ?
ਨਾ ਨਾ ਬਈ, ਇਹੋ ਜਿਹੇ ਕਿੱਥੇ ਗਰੀਬਾਂ ਦੇ ਕਰਮਾਂ 'ਚ ਆ।
ਜੇ ਮਸ਼ੂਕਾਂ ਦੇ ਖਰਚੇ ਖੁਰਚੇ ਚੱਲਣੇ, ਮੈਂ ਤੈਨੂੰ ਬਾਹਰ ਨਾ ਭੇਜਦਾ ਯਾਰ।
ਬਾਹਰ ਬਈ?
ਹੋਰ
ਬਈ ਮੈਂ ਦੋ ਗੇਲ ਤਾਂ ਫੇਲ ਆ ਯਾਰ ਬਾਰ੍ਹਵੀਂ ਚ, ਮੈਂ ਬਾਹਰ ਕਿਵੇਂ ਵਗ ਜਾ?
ਉਹ ਤੂੰ ਟੈਨਸ਼ਨ ਨਾ ਲੈ, ਮੇਰੇ ਹੁੰਦੇ ਟੈਨਸ਼ਨ ਨਾ ਲੈ ਤੂੰ, ਕਮਾਲ ਦੀ ਗੱਲ ਹੈ।
ਪੱਕੀ ਗੱਲ ਆ ਬਈ?
ਉਹ ਪੱਕੀ ਗੱਲ ਹੈ, ਮੈਂ ਬਾਹਰ ਭੇਜ ਦੂੰਗਾ, ਮੈਂ ਹੀ ਕੰਮ ਕਰਦਾ ਹਾਰੇ।
ਅੱਛਾ ਫਿਰ ਭੇਜ ਦੇ ਬਈ ਯਾਰ।
ਹਾਂ ਮੇਰੀ ਗੱਲ ਸੁਣ ਲੈ, ਮੇਰਾ ਲੁਧਿਆਣੇ ਸੈਂਟਰ ਹੈ, ਉੱਥੇ ਜਾ ਕੇ ਤੂੰ ਜੁਆਇਨ ਕਰੀ ਚੰਗਾ ਜਾ ਕੇ।
ਬਸ ਠੀਕ ਆ, ਮੇਰਾ ਰੁਜ਼ਗਾਰ ਚੱਲਦਾ ਹੋ ਜੂ ਯਾਰ, ਬਾਈ ਬਣ ਕੇ ਭੇਜ ਦੇ ਯਾਰ।
ਮੇਰੀ ਗੱਲ ਸੁਣ ਲੈ, ਲੱਗੂਗਾ ਤੇਰੇ ਪੈਸੇ ਲਾ ਦੇਗਾ?
ਹਾਂ ਹਾਂ ਲਾ ਦਾਂ ਬਈ।
ਤੈਨੂੰ ਪੱਚੀ ਲੱਖ ਰੁਪਏ ਦਾ ਲਾ ਦੇਗਾ?
ਪੱਚੀ ਜ਼ਿਆਦੇ ਨਹੀਂ ਹੈਗਾ ਯਾਰ।
ਓਏ ਯਾਰ ਤੇਰਾ ਡੌਂਕੀ, ਚੱਲ ਤੂੰ ਐਂ ਕਰਾ ਪੱਚੀ ਛੱਡ ਵੀਹ ਲਾ ਦੇ, ਵੀਹ ਲੱਖ ਰੁਪਏ ਲਾ ਕੇ ਤੇਰੀ ਮੈਂ ਡੌਂਕੀ ਲਵਾ ਦੂੰ, ਉਹ ਪਾਰ ਕਰਾ ਦੂੰ, ਅਮਰੀਕਾ ਵਾਲਾ ਬਾਰਡਰ ਟਪਾ ਦੂੰਗਾ, ਪੱਕੀ ਗੱਲ ਹੈ।
ਹੂੰ ਵੀਹ ਪੱਕੀ ਗੱਲ ਆ ਬਈ? ਬਸ ਠੀਕ ਆ, ਫਿਰ ਮੈਂ ਅੱਜੇ ਘਰੇ ਜਾ ਕੇ ਗੱਲ ਕਰਦਾ।
ਤੂੰ ਆਪਦੇ ਪਾਪੇ ਨੂੰ ਬਿਠਾ ਕੇ ਰਾਇ ਕਰੀ ਚੰਗਾ, ਉਹਨੂੰ ਕਹਿ ਦੀ ਵੀ ਐਂ ਕਰਕੇ ਵੀ ਆਪਣੇ ਪਿੰਡ ਵਾਲਾ, ਠੀਕ ਹੈ।
ਠੀਕ ਹੈ। ਕੀ ਗਾਰੰਟੀ ਆ ਬਈ ਮੈਂ ਵੀਹ ਲੱਖ ਰੁਪਏ ਦੇਊਂਗਾ ਯਾਰ ਤੈਨੂੰ?
ਉਹ ਤੂੰ ਟੈਨਸ਼ਨ ਕਿਉਂ ਲੈਣਾ, ਤੂੰ ਮੈਨੂੰ ਜਾਣਦਾ ਨਾਲੇ, ਤੂੰ ਆਪਣੇ ਪਿੰਡ ਦਾ ਤਾਂ ਹੈਗਾ ਯਾਰ।
ਐ ਯਾਰ ਖਾਲਾ ਵਾਲਾ ਬਾਲਾ ਥੋੜੀ ਹੈਗਾ।
ਉਹ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਪਿੰਡ ਦਾ। ਤੂੰ ਮੇਰੀ ਗੱਲ ਸੁਣ ਲੈ,
ਹੁਣ ਪੱਚੀ ਲੱਖ ਰੁਪਏ ਮੈਂ ਇਕੱਠਾ ਕਰੂੰ ਕਿਵੇਂ ਕਰੂੰਗਾ? ਉਹ ਵੀ ਔਖਾ ਸੌਖਾ ਘਰੇ ਗੱਲਬਾਤ ਕਰਨੀ ਪਊ ਫੇਰ ਇਹ ਹੋਊਗਾ।
ਉਹ ਤੇਰੇ ਪਾਪੇ ਨਾਲ ਥੋੜੀ ਬਹੁਤੀ ਰਾਇ ਕਰ ਲੈ, ਕੋਈ ਹੋ ਜੂਗਾ।
ਰਾਏ ਤਾਂ ਮੰਨਣੇ ਨਹੀਂ ਬਈ, ਮਾੜਾ ਜਿਹਾ ਤੂੰ ਸਮਝਾ ਕੇ ਦੇਖ ਲਈ
ਮੇਰੀ ਗੱਲ ਸੁਣ ਲੈ, ਆ ਤੁਹਾਡਾ ਤੈਨੂੰ ਇਹ ਕਰਨੀ ਪਊ ਗੱਲ, ਇਹ ਤਾਂ ਮੈਂ ਥੋੜੀ ਫਸੂੰਗਾ।
ਬਈ ਯਾਰ। ਪੱਚੀ
ਤੇਰਾ ਡੈਡੀ ਤੈਨੂੰ ਪਤਾ ਹੈ, ਤੂੰ ਐਂ ਕਰ ਜਿਹੜਾ ਨਈ ਵਾਲਾ ਖੇਤ ਹੈ ਉਹਨੂੰ ਵੀ ਵੇਚ ਦੇ ਤਾਂ।
ਹਾਂ ਯਾਰ ਉਹ ਕਿੱਥੇ ਵਿਕੂ? ਪੱਚੀ ਲੱਖ ਇਕੱਠਾ ਕਰਨ ਵਾਸਤੇ ਤਾਂ ਸਾਡੀ ਲੈਟਰਿੰਗ ਵੀ ਵਿਕ ਜੂਗੀ।
ਠਿਕਰੀ ਠਿਕਰੀਆਂ ਠੋਲੀਆਂ ਇਕੱਠੇ ਕਰਨ ਵਾਸਤੇ ਤਾਂ ਸਾਰਾ ਘਰ ਬਾਰ ਵਿਕ ਜੂ ਸਾਡਾ, ਲੈਟਰਿੰਗ ਵੀ ਵਿੱਚੇ ਵਿਕ ਜੂਗੀ।
ਉਹ ਲ- ਉਹ ਤੂੰ ਟੈਨਸ਼ਨ ਕਿਉਂ ਲੈਣਾ ਯਾਰ? ਪੱਚੀ ਪੱਚੀ ਤੀਹ ਲੱਖ ਦਾ ਕਿੱਲਾ ਹੋ, ਪੰਜ ਲੱਖ ਰੁਪਏ ਤੈਨੂੰ ਬਚੂਗਾ।
ਇੰਨਾ ਕਿਵੇਂ ਇਕੱਠਾ ਹੋ ਯਾਰ?
ਉਹ ਮੈਂ ਚੱਲ ਤੇ ਕੋਈ ਗੱਲ ਨਹੀਂ, ਤੇਰੇ ਡੈਡੀ ਨਾਲ ਗੱਲ ਕਰ ਲੂੰਗਾ।
ਹੂੰ ਬਈ ਐ ਪੱਚੀ ਲੱਖ ਇਕੱਠਾ ਕਰਨਾ ਯਾਰ, ਛੋਟੀਆਂ ਮੋਟੀਆਂ ਗੱਲਾਂ ਥੋੜੀ ਨੇ ਕੋਈ।
ਉਹ ਤੂੰ ਗੱਲ ਕਰਕੇ ਦੇਖ ਲੈ ਤੇਰੇ ਬਾਪ ਨਾਲ।
ਇਹ ਲੈ ਯਾਰ, ਐ ਚੱਲ ਮੈਂ ਘਰੇ ਆ ਕੇ ਗੱਲ ਕਰਕੇ ਦੇਖੂ ਫਿਰ।
ਚੱਲ ਤੂੰ ਗੱਲ ਕਰੀ ਜਾਏਂਗਾ, ਗੌਰ ਰੱਖੀ, ਨਾਲੇ ਉੱਥੇ ਜਾ ਕੇ ਤੈਨੂੰ ਲੱਖ ਰੁਪਏ ਕਮਾਇਆ ਕਰਾਂਗਾ ਮਹੀਨੇ ਦਾ।
ਹਾਂ ਯਾਰ, ਬਸ ਠੀਕ ਹੈ, ਪੱਕੀ ਗੱਲ ਆ।
ਹੋਰ ਪੱਕੀ ਗੱਲ ਹੈ, ਤੂੰ ਆਪਣੇ ਬਾਪ ਨੂੰ ਕਹੀਂ, ਕਦੇ ਮਹੀਨੇ ਦਾ ਉੱਥੇ ਲੱਖ ਲੱਖ ਰੁਪਏ ਕਮਾਉਂਦੇ ਨੇ।
ਚੱਲ ਮੈਂ ਅੱਜੇ ਜਾ ਕੇ ਗੱਲ ਕਰਦਾ ਬਈ ਘਰੇ, ਦੇਖਦੇ ਆ ਜੇ ਮੰਨਣਗੇ।
ਹਾਂ, ਤੇਰੇ ਬਾਪ ਨਾਲ ਕਰੀ ਜਾਏਗਾ।
ਠੀਕ ਹੈ ਜੀ, ਠੀਕ, ਬਾਅਦ ਚੋਂ ਮਿਲਦੇ।
ਹਾਂ, ਠੀਕ ਹੈ। ਹਾਂ, ਚੱਲ ਇਹ ਵੀ ਫਸਾ ਲਿਆ ਮੁਰਗਾ। ਹੁਣ ਤੂੰ ਦੇਖਦਾ, ਉਹ ਦੂਜਾ ਵੀ ਆਉਂਦਾ, ਤੂੰ ਪੁੱਛਿਆ ਜਾਂਦਾ।
ਉਹ ਬਾਈ, ਮੈਂ ਤਾਂ ਸਾਰੇ ਕਿਤੇ ਭੈਣ ਕਢਾ ਕੇ ਆ ਗਿਆ, ਮੈਨੂੰ ਤਾਂ ਮਿਲਿਆ ਨਹੀਂ ਕਿਤੇ ਤੂੰ।
ਹਾਂਜੀ। ਉਹ ਇੱਥੇ ਹੀ ਤਾਂ ਫਿਰਦਾ ਸੀ ਯਾਰ, ਇੱਥੇ ਤਾਂ ਖੜਾ ਹੀ ਹੁਣ।
ਇਹੋ ਜਿਹਾ ਭੈਣ ਦੀ ਡਾਂਗ ਤੇਰਾ ਆਈਲੈਟਸ ਸੈਂਟਰ ਹੈਗਾ।
ਉਹ ਮੈਂ ਲੁਧਿਆਣੇ ਵਗ ਗਿਆ ਸੀਗਾ ਆਈਲੈਟਸ ਸੈਂਟਰ 'ਚ। ਤੂੰ ਤੂੰ ਟੈਨਸ਼ਨ ਕਿਉਂ ਲੈਣਾ?
ਮੇਰੀ ਗੱਲ ਸੁਣ ਲੈ, ਸਾਡਾ ਕੀਲਾ ਵਿਕ ਗਿਆ, ਸਾਰਾ ਕੁਝ ਵਿਕ ਗਿਆ। ਤੇਰੇ ਉਹ ਫੁੱਲ ਵਾਲੇ ਉਹਦੇ ਪਿੱਛੇ ਜਿਹੜਾ ਕਹਿੰਦਾ ਸੀ ਐ ਐ ਦੇਖੀ ਐ, ਉਹ ਕੈਨੇਡਾ 'ਚ ਭੇਜੂ ਤੈਨੂੰ ਮੈਂ।
ਹਾਂ, ਉਹ ਕੈਨੇਡਾ 'ਚ ਤਾਂ ਭੇਜ ਦੂੰ ਬਾਪ, ਤੈਨੂੰ ਕਿਹਾ ਤਾਂ ਹੈਗਾ ਵੀ ਵੀ ਛੇ ਮਹੀਨੇ ਵੀ ਲੱਗ ਸਕਦੇ ਨੇ, ਸ- ਮਹੀਨਾ ਵੀ ਲੱਗ ਸਕਦਾ।
ਉਹ ਬਾਈ, ਤੈਨੂੰ ਤੇਰੇ ਵਾਸਤੇ ਸਾਰੇ ਪੈਸਿਆਂ ਦਾ ਇੰਤਜ਼ਾਮ, ਸਾਡੇ ਤਾਂ ਕੀਲਾ ਵਿਕ ਗਿਆ, ਸਾਰਾ ਕੁਝ ਤਾਂ ਵਿਕ ਗਿਆ, ਅਸੀਂ ਤਾਂ ਗਮਾਂਡੀ ਵੀ ਸਾਰੇ ਚਟਨੀ ਦੇ ਕਰਤੇ।
ਉਹ ਤੂੰ ਟੈਨਸ਼ਨ ਕਿਉਂ ਲੈਣਾ? ਤੈਨੂੰ ਕਿਹਾ ਵੀ ਛੇ ਮਹੀਨੇ 'ਚ ਹੋ ਜਾਊਗਾ।
ਮੈਡਮਾਂ ਕਿੰਨੀਆਂ ਕੁ ਸੋਹਣੀਆਂ ਨੇ?
ਮੈਡਮਾਂ ਤੂੰ ਪੁੱਛੇ ਨਾ।
ਪੱਕੀ ਗੱਲ ਹੈ, ਵਿਆਹ ਹੋ ਜੂ ਮੇਰਾ?
ਉਹ ਤੈਨੂੰ ਜਦੋਂ ਕਹਿਤਾ,
ਮੈਨੂੰ ਤਾਂ ਮੈਨੂੰ ਤਾਂ ਮੀਆਂ ਖਲੀਫਾ ਵਰਗੀ ਚਾਹੀਦੀ ਹੈ।
ਮੇਰੀ ਗੱਲ ਸੁਣ ਲੈ, ਮੈਂ ਆਪਦੇ ਆਈਲੈਟਸ ਸੈਂਟਰ 'ਚ ਗੱਲ ਕਰੀ ਸੀ, ਉਹ ਕਹਿੰਦੇ ਅਸੀਂ ਕੁੜੀ ਲੱਭੀ ਬੈਠਿਆ।
ਹਾਂ ਹਾਂ, ਮੇਰੀ ਗੱਲ ਸੁਣ ਲਾ, ਮੈਂ ਤਾਂ ਮੇਰੇ ਤਾਈ ਨੂੰ ਮਸਾ ਕੀਲਾ ਬਕਵਾਇਆ ਉਹਦਾ ਹੈ, ਜੌਨੀ ਸੈਂਸ ਵਾਲੀ ਫਿਲਮਾਂ ਦਿਖਾ ਦਿਖਾ ਕੀਲਾ ਬਕਵਾਇਆ ਉਹਦਾ ਮੈਂ।
ਅੱਛਾ, ਇਹ ਤਾਂ ਠੀਕ ਹੈ।
ਹਾਂ,
ਮੇਰੀ ਗੱਲ ਸੁਣ ਲੈ, ਕੌਣ ਆ ਗਿਆ? ਉਹ ਕੋਈ ਨਹੀਂ ਆਇਆ, ਇੱਧਰ ਦੇਖ ਲੈ ਤੂੰ।
ਪਤਾ ਨਹੀਂ ਮੈਂ ਪੈਸਿਆਂ ਦਾ ਕੰਮ ਹੈਗਾ, ਡਰ ਲੱਗਦਾ ਹੈ।
ਅੱਛਾ ਅੱਛਾ, ਤੂੰ ਮੇਰੀ ਗੱਲ ਸੁਣਾ, ਪੱਚੀ ਲੱਖ ਰੁਪਏ ਦੇ ਦਿੱਤੇ ਉੱਥੇ?
ਗੱਲ ਨਾ। ਹਾਂ, ਉਹ ਤੈਨੂੰ ਮੈਂ ਕਿਹਾ ਟੈਨਸ਼ਨ ਕਿਉਂ ਲੈਣਾ, ਮਸਾ ਤਾਂ ਉਹ ਗੰਜੇ ਵਾਲੀਆਂ ਫਿਲਮਾਂ ਦਿਖਾ ਦਿਖਾ ਕੇ ਮੈਂ ਕਿੱਲਾ ਵੇਚਿਆ ਯਾਰ।
ਵੇਚਤਾ?
ਹਾਂ, ਪੱਚੀ ਲੱਖ ਤਿਆਰ ਹੈ, ਤੂੰ ਸਾਡੇ ਆ ਜੀ ਖੇਤ, ਤੈਨੂੰ ਖੇਤ ਦੇਵਾਂਗੇ ਅਸੀਂ ਪੱਚੀ ਲੱਖ ਰੁਪਇਆ।
ਪੱਚੀ ਲੱਖ ਰੁਪਏ ਤਿਆਰ ਹੈ? ਹਾਂ, ਠੀਕ ਹੈ, ਓਕੇ,
ਹਾਂ, ਪੱਚੀ ਆਏਗਾ ਖੇਤ?
ਮੈਂ ਆ ਜਾਊਂਗਾ ਮੈਂ, ਕੋਈ ਗੱਲ ਨਹੀਂ ਹੈ, ਤੇ ਕੱਲ ਨੂੰ ਆਊਂਗਾ ਮੈਂ।
ਅੱਛਾ ਅੱਛਾ, ਚੱਲ ਚੱਲੀਏ ਫਿਰ, ਚੱਲੀਏ ਫਿਰ।
ਹਾਂ, ਕੱਲ ਨੂੰ ਹੱਥ ਨਹੀਂ ਆ ਜਾਊਂਗਾ। ਹਾਂ, ਚੱਲ ਠੀਕ ਹੈ।
ਜਾਨਾ ਹੁਣ ਤੂੰ?
ਉਹ ਮੈਂ ਇੱਧਰ ਗੇੜਾ ਮਾਰ ਕੇ ਆਉਣਾ ਖੇਤ।
ਮੈਂ ਕਹਿੰਦਾ ਖੇਤ ਚੱਲਦੇ ਆਪਾਂ, ਖੇਤ ਚੱਲਦੇ ਆਂ, ਪੱਚੀ ਲੱਖ ਰੁਪਇਆ ਲੈ ਕੇ ਤੋਰਾਂਗੇ ਤੈਨੂੰ।
ਚੱਲ ਫਿਰ ਠੀਕ ਹੈ, ਚੱਲਦਾ ਖੇਤ।
ਹਾਂ, ਆਇਆ, ਪੱਚੀ ਲੱਖ ਰੁਪਇਆ ਦਵਾਂਗੇ।
ਐ ਕਰੀ, ਤੇਰੇ ਬਾਪੂ ਨੂੰ ਵੀ ਬੁਲਾ ਲਈ।
ਓਏ ਬਾਪੂ ਉੱਥੀ ਦਾ ਇਕੱਠੇ ਫਿਰਦੇ ਆਂ ਅਸੀਂ, ਇਕੱਠੇ ਦਾ ਪੈਗ ਲਾਉਣੇ ਹੈਗੇ ਅਸੀਂ। ਹਾਂ, ਪੈਗ ਲਾ ਕੇ ਤਾਂ ਅਸੀਂ ਭਾਈ ਭਾਈ ਬਣ ਜਾਣੇ ਹੈਗੇ।
ਅੱਛਾ ਅੱਛਾ, ਉਹ ਕਿਤੇ ਤੇਰਾ ਤਾਇਆ ਲੜ ਪਏ ਫੇਰ ਕਿਤੇ, ਉਧਰ ਤੇਰਾ ਬਾਪ ਦਾ ਵੀ ਸੁਭਾਅ।
ਹਾਂ, ਪੈਗ ਲਾ ਕੇ ਕਿਹੜਾ ਪਤਾ ਲੱਗਦਾ। ਤਾਇਆ ਨਹੀਂ ਲੜਦਾ ਯਾਰ। ਉਹ ਆ ਜਾ, ਆ ਜਾ, ਉਹ ਤਾਂ ਭੂਆ ਕੋਲੇ ਗਿਆ।
ਉਹ ਭੂਆ ਵਾਲੇ ਮਕਲਾਵਾ ਲੈਣਗੇ ਤੇਰਾ ਬਾਪ।
ਓਏ ਨੰਬਰ ਲੈਣ ਗਿਆ ਯਾਰ, ਨੰਬਰ ਸਾਲਿਆ ਹੋਰੇ ਗੱਲਾਂ ਕਰੀ ਜਾਂਦਾ ਯਾਰ ਤੂੰ ਵੀ ਗੁਰੀ।
ਨੰਬਰ ਕਿਹਦਾ ਓਏ?
ਆਇਆ ਚੱਲੀਏ, ਤੂੰ ਆਇਆ ਤੁਰ ਪਾ, ਲੱਖ ਰੁਪਇਆ ਮਹੀਨੇ ਦਾ ਕਮਾਉਂਦੇ ਨੇ ਉਹ।
ਕਾਹਦੀਆਂ ਗੱਲਾਂ ਕਰਤੀਆਂ? ਅੱਛਾ, ਇਹ ਠੀਕ ਹੈ।
ਹਾਂ,
ਅੱਛਾ, ਉੱਡਦੀ ਕਬੂਤਰੀ ਨਾ ਲੰਘ ਜੇ, ਮੱਲੋ ਮੱਲੀ ਮਾਰਦੀ ਉਡਾਰੀਆਂ।
ਆ ਜਾ ਆ ਜਾ ਆ ਜਾ ਆ ਜਾ, ਆਨੇ ਆਈ ਵਾਲਾ ਕੀਲਾ ਦਿਖਾਵਾਂਗੇ ਤੈਨੂੰ ਕਿਹੜਾ ਟਪਾਇਆ। ਹਾਂ ਹਾਂ, ਆ ਗਿਆ ਪਤਾ ਏ, ਏਜੰਟ ਆ ਗਿਆ।
ਆ ਆਓ। ਹਾਂ, ਠੀਕ
ਹੋਰ ਤਾਇਆ ਜੀ?
ਹਾਂ ਹਾਂ, ਖਿਆਲ ਤਾਂ ਇਹ ਆ, ਵੀਜ਼ਾ ਲਵਾਉਣਾ ਕੈਨੇਡਾ ਦਾ ਆਪਾਂ ਨੇ, ਹਨਾ?
ਠੀਕ ਹੈ, ਠੀਕ ਹੈ। ਕੀ ਗੱਲ ਹੈ ਫਿਰ? ਹੂੰ ਲਵਾ ਲਿਆ ਬਈ, ਕਰਾ ਕੰਮ।
ਕੈਨੇਡਾ ਦਾ ਵੀਜ਼ਾ ਲਾਉਣਾ ਸਾਡਾ।
ਹਾਂ।
ਹਾਂ, ਕੈਨੇਡਾ ਦਾ ਵੀਜ਼ਾ ਤੁਹਾਡਾ ਲੱਗ ਜੂਗਾ,
ਹਾਂ,
ਹੂੰ।
ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਤੁਹਾਨੂੰ ਪੱਚੀ ਲੱਖ ਪੱਚੀ ਲੱਖ ਰੁਪਏ ਲਊਂਗਾ।
ਪੈਸੇ ਕਿੰਨੇ ਲਏਗਾ? ਪੱਚੀ ਲੱਖ ਲਏਗਾ?
ਹਾਂ, ਹੋਰ ਨਾ, ਘੱਟ ਘੁੱਟ ਨਹੀਂ ਹੁੰਦਾ।
ਘੱਟ ਨਹੀਂ ਸਰਦਾ। ਅੱਛਾ,
ਹਾਂ,
ਚਲੋ ਬਈ ਹੁਣ
ਮੈਂ ਤਾਂ ਇਹ ਕਹਿੰਦਾ ਸੀਗਾ ਵੀ ਬਾਅਦ ਚ ਫਿਰ ਭੱਜੇਗਾ ਕਿਵੇਂ?
ਕੀ ਕਹਿੰਦਾ ਜੀ? ਭੱਜੇਗਾ ਕਿਵੇਂ?
ਹੋਰ।
ਮਤਲਬ ਵੀਜ਼ਾ ਕਿੰਨੇ ਕਿੰਨੇ ਕਿੰਨਾ ਟਾਈਮ ਲਾਏਗਾ ਵੀਜ਼ਾ ਦੇਣ ਚ ਫਿਰ?
ਹਾਂ, ਇਤਨਾ ਟਾਈਮ ਆ।
ਉਹ ਵੀਜ਼ਾ ਦੇਣ ਚ ਤਾਂ ਨਹੀਂ ਪਤਾ ਛੇ ਮਹੀਨੇ ਲੱਗ ਜਾਣ, ਨਹੀਂ ਪਤਾ ਸਾਲ ਲੱਗ ਜਾਣ, ਤੂੰ ਤੂੰ ਪੈਸੇ ਤਿਆਰ ਕਰ।
ਅੱਛਾ, ਪਿੰਡ ਦਾ ਬੰਦਾ ਸਾਡੇ ਦਾ।
ਹਾਂ, ਤੁਹਾਡੇ ਪਿੰਡ ਦਾ ਬੰਦਾ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ?
ਅੱਛਾ, ਬਾਅਦ ਚ ਫਿਰ ਕੀ ਕਹੇਗਾ?
ਬਾਅਦ ਚ ਕੀ ਕਹਿਣਾ, ਲੱਗ ਜੂ ਵੀਜ਼ਾ ਤੁਹਾਡਾ।
ਨਾ ਮੇਰੀ ਗੱਲ ਸੁਣ, ਸੁਣੇ ਸਾਲੇ ਗੰਦ ਪਾ ਰੱਖਿਆ ਪੰਜਾਬ ਚ, ਹੈ ਹੈ
ਕਾ ਕਾਹ ਚ ਗੰਦ ਪਾਇਆ?
ਵੜਦਾ ਵੜਦਾ
ਗੰਦ ਪਾ ਰੱਖਿਆ, ਖੜ ਜਾ ਖੜ ਜਾ, ਗੰਦ ਪਾ ਰੱਖਿਆ ਪੰਜਾਬ ਚ ਤੈਨੇ,
ਵੜਦਾ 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 ਵੜਦਾ
ਉਹ ਬਾਪੂ ਮੈਂ ਪੂਰੇ ਦੇ ਤਾਰੂ।
ਗੰਦ ਪਾ ਰੱਖਿਆ ਪੰਜਾਬ ਚ, ਗੰਦ ਪਾ ਰੱਖਿਆ। ਭਾਵੇਂ ਦੇ ਭਾਨਾ ਸਿੱਧੂ ਏਜੰਟ ਤੋਂ ਪੈਸੇ ਲਾਉਣਾ ਮਰ ਗਿਆ, ਤੁਸੀਂ ਗੰਦ ਪਾ ਰੱਖਿਆ ਉਰੇ, ਹੈ ਹੈ ਗੰਦ ਗੰਦ ਪਾ ਰੱਖਿਆ,
ਵੜਦਾ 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 ਵੜਦਾ
ਆਈ ਆਈ
ਗੰਦ ਪਾ ਰੱਖਿਆ, ਗੰਦ ਪਾ ਰੱਖਿਆ,
ਵੜਦਾ
ਬਾਪੂ, ਉਹ ਭਾਈ ਅੱਗੇ ਤੋਂ ਅੱਗੇ ਤੋਂ ਨਹੀਂ ਕਰਦਾ।
ਗੰਦ ਪਾ ਰੱਖਿਆ। ਭਾਵੇਂ ਦੇ ਭਾਨੇ ਸਿੱਧੂ ਨੇ ਕਿੰਨੇ ਏਜੰਟ ਫੜੇ ਨੇ,
ਵੜਦਾ ਵੜਦਾ
ਉਹ ਭਾਈ ਅੱਗੇ ਤੋਂ ਨਹੀਂ ਕਰਦਾ ਮੈਂ।
ਹੈ ਭਾਨੇ ਸਿੱਧੂ ਨੇ ਕਿੰਨੇ ਏਜੰਟ ਫੜੇ ਨੇਗੇ?
ਵੜਦਾ। ਹੂੰ।
ਮੇਰੀ ਮੇਰੀ ਗੱਲ ਤਾਂ ਸੁਣ ਲਓ ਬਾਈ।
ਭਾਵੇਂ ਦੇ ਤੁਸੀਂ ਚੱਕ ਕੇ ਕਹਿੰਦੇ ਨੇ ਬੁੱਥਾ, ਹਾਂ ਚੱਕ ਕੇ ਕਹਿੰਦੇ ਅਸੀਂ ਇਹਨੂੰ ਜਾਣਦੇ ਨਹੀਂ, ਫਿਰ ਪਹਿਲਾਂ ਪਿੰਡ ਵਾਲਾ, ਫਿਰ ਬਾਅਦ ਚ ਅਸੀਂ ਜਾਣਦੇ ਨਹੀਂ, ਫਲਾਣੇ ਨੂੰ ਪੈਸੇ ਦਿੱਤੇ ਨੇ ਸੁਣੇ, ਗੰਦ ਪਾ ਕੇ ਸੁਣੇ ਪੰਜਾਬ ਚ।
ਹੋਰ। ਹਾਂ। ਹੋਰ। ਹਾਂ। ਹੋਰ।
ਮੈਂ
ਬੋਲ ਕਿੰਨੇ ਦੇ ਚੱਕ ਕੱਟਾ ਚੱਕ ਕੱਟਾ, ਬੋਲ
ਕੱਟ ਦੇ।
ਉਹ ਭਾਈ ਓਏ ਰੇ ਆਈ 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 ਓਏ ਆਈ
ਬੋਲ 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 ਬੋਲ।
ਹੜਨਾ।
ਮੇਰਾ ਸਾਲਿਆ ਕਿਹੜਾ ਕਿੱਲਾ ਪਜਾਮਾ, ਬੋਲ ਬੋਲ।
ਉਹ ਭਾਈ ਭਾਈ ਓਏ, ਮੈਂ ਨਹੀਂ ਕੋਈ ਕਿੱਲਾ ਲੈਂਦਾ, ਮੈਂ ਤਾਂ ਰੋਟੀ ਰੋਟੀ।
ਭਾਨੇ ਸਿੱਧੂ ਨੇ ਵਿਚਾਰੇ ਨੇ ਦੇਖ ਲੈ ਆਪਦੀ ਖੇਚਲਾ ਕਰਦਾ ਉਹ, ਹੈ ਖੇਚਲਾ ਕਰਦਾ, ਖੇਚਲਾ ਕਰਦਾ, ਖੇਚਲਾ ਕਰਦਾ, ਖੇਚਲਾ ਕਰਦਾ।
ਠੀਕ ਹੈ।
ਬੋਲ, ਇਹ ਸਾਲੇ ਨੇ ਗੰਦ ਨਹੀਂ ਪਾ ਰੱਖਿਆ ਉਰੇ।
ਆਏ
ਹਾਂ, ਉਰੇ ਆ, ਉਰੇ ਆ, ਉਰੇ ਆ, ਦੱਸ ਦੱਸ, ਬੋਲ।
ਆਏ ਆਏ ਓਏ, ਕੂੜਾ ਸੇਕਤਾ, ਕੂੜਾ ਸੇਕਤਾ।
ਫਿਰ ਪੈਸੇ ਲੈ ਕੇ ਭੱਜਦਾ ਭੱਜਦਾ, ਕਿਹੜਾ ਏਜੰਟ ਆ ਤੇਰਾ?
ਓਏ ਮੇਰਾ ਕੋਈ ਏਜੰਟ ਨਹੀਂ, ਮੈਂ ਤਾਂ ਉਹੀ ਮਾਰਦਾ ਸੀ।
ਫਿਰ ਮੇਨ ਕੌਣ ਆ ਤੇਰਾ? ਦੱਸ ਫਿਰ, ਐਵੇਂ ਦੱਸ। ਭੈਣ ਦਾ ਗੰਦ ਪਾ ਰੱਖਿਆ ਉਹਨੇ ਪੰਜਾਬ 'ਚ, ਭੈਣ ਕਰਤੀ ਪੰਜਾਬ ਦੀ ਸੋਨੇ।
ਉਹ ਕੋਈ ਮੈਂ ਨਹੀਂ ਸੀ ਭਾਈ, ਮੈਂ ਤਾਂ ਉਹੀ ਫੁੱਦੂ ਲਾਉਂਦਾ ਸੀ, ਮਾਂ ਰਵਾਜ ਚੱਲ ਰਹੇ।
ਹਾਂ, ਫੁੱਦੂ ਲਾਉਂਦਾ ਹੀਗਾ। ਭਾਨੇ ਸਿੱਧੂ ਨੇ ਵਿਚਾਰੇ ਨੇ ਮਸਾ ਤਾਂ ਦੇਖ ਲੈ ਕਿੰਨੀ ਖੇਚਲਾ ਕਰੀ ਹੈਗੀ, ਹੈ। ਤੁਸੀਂ ਉੱਤੋਂ ਕਹਿੰਦੇ ਨੇ ਸਰਕਾਰ ਨਾਲ ਤੁਹਾਡਾ ਕੋਈ ਲਿੰਕ ਨਹੀਂ ਤਾਂ ਫਰਾਡ ਹੁੰਦੇ ਹੋਗੇ। ਹਰੇ ਕਹਿੰਦਾ ਮੈਨੂੰ ਪੱਚੀ ਲੱਖ ਦੇ, ਇਹ ਖੜ ਜਾ ਤੇਰੀ ਭੈਣ ਨੂੰ ਮੇਰੇ ਸਾਲੇ।
ਚੱਲ ਉੜ ਗਿਆ।
ਗੰਦ ਨਹੀਂ ਪਾ ਰੱਖਿਆ ਪੰਜਾਬ 'ਚ। ਭੈਣ ਦੇ ਭਾਨਾ ਸਿੱਧੂ ਵਿਚਾਰਾ ਕੱਲਾ ਫਿਰਦਾਗਾ, ਆਪਦੇ ਕੰਮ ਛੱਡ ਕੇ।
ਹੋਰ।
ਵੀਹ ਵੀਹ ਮਾਵਾਂ ਦੇ ਪੁੱਤ ਜਾਂਦੇ ਦੇਖੇ ਨੇ, ਠੱਗੀ ਮਾਰਦੇ ਨੇ, ਵੀਹ ਵੀਹ ਮਾਵਾਂ ਦੇ ਪੁੱਤ ਜਾਂਦੇ ਦੇਖੇ ਨੇ ਕਿ ਗੰਦ ਨਹੀਂ ਪਾ ਰੱਖਿਆ ਸੋਨੇ।
ਹੋਰ। ਠੱਗੀ ਮਾਰਦਾ ਸੀ। ਹੂੰ।
ਆ ਜਾਓ ਮੇਰੇ ਸਾਲੇ, ਤੁਹਾਨੂੰ ਦਿੰਨੇ ਅਸੀਂ ਪੱਚੀ ਲੱਖ।
ਹੋਰ।
ਪੰਜਾਬੀਓ ਤੁਸੀਂ ਵੀ ਸੁਣ ਲਓ, ਤੁਸੀਂ ਬਾਹਰਲੇ ਜਾਣ ਦੀ ਮੁਲਕ ਦੀ ਕਹਿੰਦੇ ਹੋ ਨਾ, ਉਹ ਸਹੀ ਏਜੰਟਾਂ ਕੋਲੇ ਫਸਿਆ ਕਰੋ।
ਹਾਂ। ਹਾਂ, ਸਹੀ ਲੱਗੇ। ਹਾਂ।
ਉਹ ਭਾਨਾ ਸਿੱਧੂ ਵੀ ਜਿਹੜਾ ਕੀ ਕਰੇ ਕੱਲਾ ਜਾ ਕੇ ਉਹਦੇ ਕੋਲੇ, ਮੈਂ ਵੀਹ ਬੰਦੇ ਦੇਖੇ ਨੇ, ਵੀਹ ਮਾਵਾਂ ਦੇਖੇ ਨੇ ਰੋਂਦੀਆਂ।
ਹਾਂ। ਹੋਰ।
ਗੰਦ ਪਾ ਰੱਖਿਆ ਪੰਜਾਬ 'ਚ।
ਬਾਹਲਾ।
ਇਹਦਾ ਏਜੰਟ ਭੈਣ ਦੇ ਯਾਰ ਮੁੱਕਰਿਆਂ ਨੇ ਬਾਅਦ 'ਚ।
ਮੁੱਕਰਦੇ ਨੇ।
ਆ ਜਾ ਉਰੇ ਆ, ਆ ਜਾ ਏਜੰਟ, ਆ ਜਾ, ਆ ਜਾ।
ਹਾਂ।
ਇਹ ਵੀਡੀਓ ਸਾਡੀ ਸਿਰਫ ਇੱਕ ਦੱਸਣ ਵਾਸਤੇ ਸੀ ਵੀ ਬਾਈ ਸਾਡਾ ਪਹਿਲਾਂ ਤਾਂ ਬਾਈ ਭਾਨੇ ਸਿੱਧੂ ਦੀ ਸੋਚ ਨੂੰ ਸਲਾਮ ਆ, ਠੀਕ ਹੈ।
ਬਸ। ਵਾਹ ਵਾਹ।
ਦੂਜਾ ਨੰਬਰ ਬਾਈ ਗੰਦ ਜਿਹੜਾ ਪੰਜਾਬ ਦੇ ਵਿੱਚ ਪਾਇਆ ਪਿਆ ਗਾ ਏਜੰਟਾਂ ਨੇ, ਠੀਕ ਹੈ, ਉਹਦੇ ਵਾਸਤੇ ਆ ਸਾਡਾ ਬੰਦਾ ਕੋਈ ਏਜੰਟ ਨਹੀਂ, ਠੀਕ ਹੈ।
ਹਾਂ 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 ਹਾਂ
ਇੱਕ ਦੱਸਿਆ ਕਾਰਵਾਈਆਂ ਕੋਈ ਚੱਕਰ ਨਹੀਂ ਕਰ ਦੋ, ਠੀਕ ਹੈ।
ਬਸ।
ਪਰ ਗੱਲ ਇਹ ਹੈ ਵੀ ਜਿਹੜਾ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲੋਕ ਭਾਨੇ ਸਿੱਧੂ ਦੇ ਘਰੇ ਗਏ ਬਾਈ, ਅਸੀਂ ਸਾਡੇ ਅੱਖਾਂ ਸਾਹਮਣੇ ਵੀਹ ਮਾਵਾਂ ਰੋਂਦੀਆਂ ਵੇਖੀਆਂ ਨੇ ਅਸੀਂ ਨੇ, ਜਿਹੜੇ ਕਹਿੰਦੇ ਬਾਈ ਮੇਰਾ ਪੁੱਤ ਸੁਸਾਈਡ ਕਰਨ ਨੂੰ ਤਿਆਰ ਹੈ, ਮੇਰਾ ਘਰ ਵਾਲਾ, ਅਸੀਂ ਜ਼ਮੀਨ ਗਹਿਣੇ ਕਰਕੇ ਇੰਨੇ ਲੱਖ ਰੁਪਏ ਫਲਾਣੇ ਏਜੰਟ ਨੂੰ ਪੈਸੇ ਸੈਂਡ ਕਰੇ, ਬਾਅਦ ਚੋਂ ਭੈਣ ਚੋ ਏਜੰਟ ਕੀ ਕਰਦੇ ਨੇਗੇ ਵੀ ਅਸੀਂ ਤਾਂ ਹੈ ਨਹੀਂਗੇ, ਠੀਕ ਹੈ, ਸਾਡੇ ਦਾ ਕੋਈ ਲੱਲਾ ਖੱਖਾ ਨਹੀਂ ਇਹਨਾਂ ਨਾਲ।
ਹਾਂ ਹਾਂ ਹੂੰ, ਹਾਂ ਬਸ। ਹਾਂ ਵਾਹ।
ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।